ਆ ਜਾਓ ਐਮਐਲਏ ਸਾਹਿਬ, ਐਮਪੀ ਸਾਹਿਬ ਆਏ।
Command and control room ਬਣਾਇਆ ਸਰ। ਪੂਰੇ mohali ਸ਼ਹਿਰ ਦੇ ਵਿੱਚ ਸਰ 17 ਜਗ੍ਹਾ ਤੇ ਕੈਮਰੇ ਲੱਗੇ ਆ ਸਰ, ਜਿਹਦੇ 'ਚ ਟੋਟਲ 351 ਕੈਮਰੇ ਲੱਗੇ ਆ ਸਰ, ਕੁੱਲ 21.60 ਕਰੋੜ ਦੇ ਬਜਟ ਦੇ ਨਾਲ ਸਰ। ਇਹਦਾ ਤਿੰਨ ਤਰੀਕੇ ਦਾ ਸਰ ਸਾਡਾ ਜੋ ਰਹਿੰਦਾ, ਪਹਿਲਾ ਹੈਗਾ sir traffic management and violation detection sir। ਜਿਹੜੇ ਕੈਮਰੇ ਨੇ ਸਰ, ਆਟੋਮੈਟਿਕਲੀ ਵਾਇਲੇਸ਼ਨ ਡਿਟੈਕਟ ਕਰਦੇ ਨੇ ਸਰ। ਸਾਡੇ 10 ਆਪਰੇਟਰ ਬੈਠਦੇ ਨੇ ਸਰ, ਉਹਨਾਂ ਕੋਲੇ ਉਹ ਵਾਇਲੇਸ਼ਨ ਆਉਂਦੀ ਰਹਿੰਦੀ ਸਰ ਕੰਪਿਊਟਰ ਦੇ ਉੱਪਰ। ਫਿਰ ਉਹ ਚੈੱਕ ਕਰਦੇ ਨੇ ਸਰ, ਜੋ ਵਾਇਲੇਸ਼ਨ ਸਹੀ ਡਿਟੈਕਟ ਕੀਤੀ ਹੈ ਸਰ, ਅਗਰ ਉਹ ਸਹੀ ਹੈ ਤੇ ਵਹੀਕਲ ਡਿਟੇਲ ਸਹੀ ਹੈ, ਫਿਰ ਅਸੀਂ ਸਰ ਚਲਾਨ ਜਨਰੇਟ ਕਰਦੇ ਹਾਂ ਸਰ। ਇਸ ਤੋਂ ਬਿਨਾਂ ਸਰ ਸਾਡਾ ਸਿਟੀ ਸਰਵੇਲੈਂਸ ਦਾ ਰਹਿੰਦਾ ਸਰ। ਅਗਰ ਕੋਈ ਜੋ ਵੀ ਵਹੀਕਲ ਆ ਜਾ ਰਿਹਾ ਸਰ, ਉਹਦੀ ਸਾਰੀ ਨੰਬਰ ਪਲੇਟ ਕੈਪਚਰ ਹੋ ਰਹੀ ਹੈ ਸਰ। ਜਿੱਦਾਂ ਪਹਿਲੇ ਡੈਸ਼ਬੋਰਡ ਤੇ ਸਰ, ਪਿਛਲੇ ਇੱਕ ਹਫ਼ਤੇ 'ਚ 34 ਲੱਖ ਵਹੀਕਲ ਨੇ ਸਰ ਜਿਹੜੇ mohali ਸ਼ਹਿਰ ਦੇ ਵਿੱਚ ਐਂਟਰ ਕੀਤੇ ਤੇ ਐਗਜ਼ਿਟ ਕੀਤੇ ਨੇ ਸਰ। ਉਹਦੇ ਵਿੱਚੋਂ 2,14,000 ਨੇ ਵਾਇਲੇਸ਼ਨਸ ਕੀਤੀਆਂ ਇੱਕ ਹਫ਼ਤੇ ਦੇ ਵਿੱਚ ਸਰ। ਉਹਨਾਂ ਨੂੰ ਅਸੀਂ ਚਲਾਨ ਕਨਵਰਟ ਕਰਾਂਗੇ ਸਰ। ਇਸ ਤੋਂ ਬਿਨਾਂ ਸਰ ਇਹਦੇ ਵਿੱਚ ਕਾਫੀ ਸਾਰੇ AI based features ਹੈਗੇ ਨੇ ਸਰ। ਜਿੱਦਾਂ ਕੋਈ LMV truck ਵਗੈਰਾ ਸਰ ਅਸੀਂ ਡਿਟੈਕਟ ਕਰਨੇ ਨੇ ਸਰ, ਉਹ ਆਟੋਮੈਟਿਕਲੀ ਸਾਡਾ ਜਿਹੜਾ ਸਿਸਟਮ ਹੈ ਸਰ, ਉਹਨੂੰ ਅਲੱਗ ਕਰਦਾ ਰਹਿੰਦਾ ਸਰ ਤੇ ਕਲਰ ਨਾਲ ਵੀ ਕਰ ਲੈਂਦਾ ਸਰ।
ਇੱਥੋਂ ਕਰ।
ਇਸ ਤੋਂ ਬਿਨਾਂ ਸਰ ਹੋਰ ਵੀ ਅਸੀਂ AI based feature sir ਇਹਦੇ ਵਿੱਚ ਐਡ ਕਰਨ ਜਾ ਰਹੇ ਹਾਂ, ਜਿਹੜੇ ਜਿੱਦਾਂ ਕਿ sir intelligent traffic management system sir, ਜਿੱਥੇ ਕਿਤੇ ਕੋਈ ਜ਼ਿਆਦਾ ਲੰਬੀ ਹੋ ਗਈ ਰੈੱਡ ਲਾਈਟ ਤੇ ਸਰ, ਉਸ ਪਾਸੇ ਰੈੱਡ ਲਾਈਟ ਦਾ ਸਰ ਜਿਹੜਾ ਉਹ ਹੈਗਾ ਟਾਈਮਰ ਅਸੀਂ ਘਟਾ ਕੇ ਗ੍ਰੀਨ ਲਾਈਟ ਦਾ ਵਧਾ ਦਈਏ ਸਰ।
ਹਾਂ, ਉਹ ਸੈਂਸਰ ਲੱਗੇ ਹੁੰਦੇ।
ਟਰਾਂਸਪੋਰਟ ਡਿਪਾਰਟਮੈਂਟ ਵੀ ਇੰਟੀਗ੍ਰੇਟਡ ਹੈਗਾ ਸਰ, ਤੋਂ ਆਪਣਾ ਡੇਟਾ ਵੀ ਕੱਢ ਕੇ ਇਸ ਤੋਂ ਐਨਾਲਿਸਿਸ ਕਰਕੇ ਅੱਗੇ।
ਓਕੇ, 350 ਕੈਮਰਾ ਮਤਲਬ।
ਹਾਂਜੀ ਸਰ, 350 ਲੱਖ।
ਸਰ, ਇਸ ਤੋਂ ਬਾਅਦ ਜਿਸ ਤਰ੍ਹਾਂ ਤੁਸੀਂ ਹਦਾਇਤ ਕੀਤੀ ਸੀ, ਨਾਲ ਦੇ ਜ਼ਿਲ੍ਹੇ ਸਰ, ਜਿਵੇਂ ਪਟਿਆਲਾ, ਫਤਿਹਗੜ੍ਹ ਸਾਹਿਬ ਤੇ ਰੋਪੜ, ਉਹ ਸੈਕੰਡ ਫੇਜ਼ 'ਚ ਅਸੀਂ ਕਰਾਂਗੇ ਸਰ।
Very good. ਥੋੜ੍ਹਾ ਜਿਹਾ ਪਬਲਿਕ ਨੂੰ ਦੱਸ ਵੀ ਦਿਓ ਕਿ ਇਹ ਲੱਗੇ ਹੋਏ ਨੇ ਕੈਮਰੇ, ਕਿਉਂਕਿ ਡਰ ਜ਼ਿਆਦਾ
ਜੀ ਸਰ।
ਉਹ ਹੁੰਦਾ। ਨਹੀਂ ਤਾਂ ਚੰਡੀਗੜ੍ਹ ਤੋਂ ਡਰਦੇ ਆ ਜ਼ਿਆਦਾ, ਇੱਥੇ ਨਹੀਂ ਡਰਦੇ।
ਇੱਥੇ ਵੀ ਸ਼ੁਰੂ ਹੋ ਜਾਊਗਾ ਸਰ, ਈ ਚਲਾਨ ਜਿਵੇਂ 2 ਲੱਖ ਚਲਾਨ ਕਰ ਦੇਣੇ ਸਰ ਇਸ਼ੂ।
ਇੱਥੇ ਵੀ ਸ਼ੁਰੂ ਹੋ ਜਾਏਗਾ ਸਰ।
ਸਰ, ਅੱਜ ਸਰ ਤੋਂ ਉਦਘਾਟਨ ਪਹਿਲੇ ਚਲਾਨ ਦਾ ਕਰਾਉਣਾ ਸਰ, ਅੱਜ ਤੋਂ ਸ਼ੁਰੂ ਹੋ ਜਾਣਗੇ।
ਬਹੁਤ ਬਹੁਤ ਧੰਨਵਾਦ ਜੀ। ਤੇ ਖੂਬਸੂਰਤ ਸ਼ਹਿਰ mohali ਦੇ ਪਤਵੰਤੇ ਸੱਜਣ, punjab ਪੁਲਿਸ ਦੇ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ, ਆਰਪੀ ਸ਼ੁਕਲਾ ਜੀ, ਟ੍ਰੈਫਿਕ ਦੇ ਇੰਚਾਰਜ ਅਮਰਦੀਪ ਰਾਏ ਜੀ, ਜੈਸਵਾਲ ਸਾਹਿਬ, ਹਰਚਰਨ ਭੁੱਲਰ ਜੀ, ਡੀਸੀ ਸਾਹਿਬਾ, ਜਿੰਨੇ ਵੀ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਦੇ ਅਫਸਰ ਆਏ ਨੇ, ਸਾਰਿਆਂ ਦਾ ਧੰਨਵਾਦ, welcome. Stage ਤੇ ਭਾਰਤ ਦੀ ਸਭ ਤੋਂ ਵੱਡੀ ਪੰਚਾਇਤ ਦੇ ਚੁਣੇ ਹੋਏ ਮੈਂਬਰ ਸ਼੍ਰੀ ਅਨੰਦਪੁਰ ਸਾਹਿਬ ਤੋਂ ਸਾਡੇ ਐਮਪੀ ਸਾਹਿਬ ਮਲਵਿੰਦਰ ਕੰਗ ਸਾਹਿਬ ਤੇ ਇਸ ਸ਼ਹਿਰ ਦੇ ਚੁਣੇ ਹੋਏ ਵਿਧਾਇਕ ਜੋ ਵਿਧਾਨ ਸਭਾ 'ਚ ਤੁਹਾਡੀ ਨੁਮਾਇੰਦਗੀ ਕਰਦੇ ਨੇ, ਸਾਡੇ ਐਮਐਲਏ ਸਾਹਿਬ ਕੁਲਵੰਤ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਕੋਈ ਪੋਲੀਟੀਕਲ ਫੰਕਸ਼ਨ ਨਹੀਂ ਹੈਗਾ ਇਹ, ਤੇ ਨਾ ਮੈਂ ਕੋਈ ਜ਼ਿਆਦਾ ਇਹੋ ਜਿਹੇ ਫੰਕਸ਼ਨਾਂ 'ਚ ਕੋਈ ਰਾਜਨੀਤਿਕ ਟੀਕਾ ਟਿੱਪਣੀ ਕਰਦਾ। ਜਿੰਨਾ ਵੀ ਮੀਡੀਆ ਪਹੁੰਚਿਆ ਚੰਡੀਗੜ੍ਹ ਦਾ ਜਾਂ mohali ਦਾ, ਉਹਨਾਂ ਦਾ ਵੀ ਧੰਨਵਾਦ ਬਹੁਤ ਬਹੁਤ। ਜਦੋਂ ਅਸੀਂ ਸਰਕਾਰ ਦੇ ਵਿੱਚ ਆਏ ਸੀ, ਲਗਭਗ 3 ਸਾਲ ਹੋ ਜਾਣਗੇ 16 ਤਰੀਕ ਨੂੰ, ਤਾਂ ਅਸੀਂ ਬਹੁਤ ਸਾਰੀਆਂ ਗਰੰਟੀਆਂ ਦਿੱਤੀਆਂ ਸੀ। ਮੈਂ ਅਰਵਿੰਦ ਕੇਜਰੀਵਾਲ ਜੀ ਨਾਲ ਪਿੰਡ-ਪਿੰਡ ਗਿਆ, ਕਸਬਿਆਂ।